ਸਾਲ ਇੱਕ ਮਈ ਨੂੰ ਪੂਰੀ ਦੁਨੀਆ 'ਚ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦੀ ਮਹੱਤਤਾ ਮਜ਼ਦੂਰਾਂ ਦਾ ਸਨਮਾਨ ਕਰਨ ਅਤੇ ਉਹਨਾਂ ਦੇ ਅਧਿਕਾਰਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨਾ ਹੈ। ਇਸੇ ਲੜੀ ਦੇ ਤਹਿਤ ਕਪੂਰਥਲਾ ਦੇ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ ਮਜ਼ਦੂਰ ਦਿਵਸ ਮਨਾਇਆ ਗਿਆ ਅਤੇ ਝੰਡਾ ਲਹਿਰਾ ਕੇ ਇਸ ਦਿਹਾੜੇ ਦੇ ਸ਼ਹੀਦਾਂ ਨੂੰ ਲਾਲ ਸਲਾਮ ਦਿੱਤਾ ਗਿਆ। ਗੱਲਬਾਤ ਕਰਦਿਆਂ ਮਜ਼ਦੂਰ ਆਗੂਆਂ ਨੇ ਦੱਸਿਆ ਕਿ ਇਹ ਉਹਨਾਂ ਮਿਹਨਤੀ ਲੋਕਾਂ ਨੂੰ ਸ਼ਰਧਾਂਜਲੀ ਦੇਣ ਦਾ ਮੌਕਾ ਹੈ, ਜਿਨ੍ਹਾਂ ਨੇ ਸਮਾਜ ਦੇ ਵਿਕਾਸ 'ਚ ਅਹਿਮ ਭੂਮਿਕਾ ਨਿਭਾਈ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਨੂੰ ਮਜ਼ਦੂਰ ਦਿਵਸ ਜਾਂ ਮਈ ਦਿਵਸ ਵਜੋਂ ਵੀ ਮਨਾਇਆ ਜਾਂਦਾ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਸਲਾਮ, ਲਾਲ ਸਲਾਮ, ਲਾਲ ਸਲਾਮ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜ
ਪ੍ਰੋਗਰਾਮ ਕੀਤਾ ਗਿਆ ਹੈ, ਕੀ ਮਾਮਲਾ ਇਸ ਦਾ?
ਮੈਂ ਕਾਮਰੇਡ ਬਲਦੇਵ ਸਿੰਘ, ਸੀਨੀਅਰ ਮੀਤ ਪ੍ਰਧਾਨ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਪੰਜਾਬ। ਅਸੀਂ ਹਰ ਸਾਲ ਹੀ ਇਸ ਚੌਂਕ ਦੇ ਵਿੱਚ ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ, ਜਿਨ੍ਹਾਂ ਨੇ ਸ਼ਿਕਾਗੋ ਸ਼ਹਿਰ ਦੇ ਵਿੱਚ ਅੱਠ ਘੰਟੇ ਦੀ ਲੜਾਈ ਵਾਸਤੇ ਸੰਘਰਸ਼ ਕੀਤਾ, ਉਹ ਸਾਡੇ ਸੱਤ ਸਾਥੀ ਜਿਹੜੇ ਆ ਫਾਂਸੀ ਦੇ ਦਿੱਤੇ ਗਏ ਸੀ, ਉਹਨਾਂ ਦੇ ਸ਼ਹੀਦੀ ਪ੍ਰੋਗਰਾਮ ਜਿਹੜਾ ਹਰ ਸਾਲ ਜਿਹੜਾ ਮਨਾਇਆ ਜਾਂਦਾ। ਭਾਰਤ ਸਰਕਾਰ ਨੇ ਜਿਹੜੀਆਂ ਉਹਨਾਂ ਨੇ ਕਾਨੂੰਨ ਬਣਵਾ ਦਿੱਤੇ ਸੀ, ਅੱਠ ਤੋਂ ਬਾਰਾਂ ਘੰਟੇ ਜਿਹੜਾ ਕਾਨੂੰਨ ਬਣਵਾਇਆ ਸੀ, ਉਹਨੂੰ ਤੋੜ ਕੇ ਫੇਰ ਅੱਠ ਤੋਂ ਬਾਰਾਂ ਘੰਟੇ ਜਿਹੜਾ ਕੰਮ ਜਿਹੜਾ ਕਰਨ ਜਾ ਰਹੀ ਹੈ ਭਾਰਤ ਸਰਕਾਰ। ਉੱਨੀ ਤੇ ਵੀਹ ਦੇ ਵਿੱਚ ਉਹਨਾਂ ਨੇ ਇਹ ਕਾਨੂੰਨ ਪਾਸ ਕਰ ਦਿੱਤਾ ਸੀ। ਪੰਜਾਬ ਸਰਕਾਰ ਨੇ ਵੀ ਨੋਟੀਫਿਕੇਸ਼ਨ ਕਰਤਾ ਅੱਠ ਤੋਂ ਬਾਰਾਂ ਘੰਟੇ ਦਾ। ਇਸ ਕਰਕੇ ਜਿਹੜੀ ਇਹ ਲੜਾਈ ਸ਼ਿਕਾਗੋ ਦੇ ਸ਼ਹੀਦਾਂ ਦੀ, ਉਹ ਖਤਮ ਨਹੀਂ ਹੋਈ। ਜੋ ਉਹਨਾਂ ਦਾ ਸੁਪਨਾ ਸੀ, ਉਹ ਅਜੇ ਤੱਕ ਪੂਰਾ ਨਹੀਂ ਹੋਇਆ। ਮਜ਼ਦੂਰਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਮਿਲ ਰਹੀਆਂ। ਅੱਜ ਦੇ ਦਿਨ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਂਦੀ ਹੈ ਤੇ ਅੱਗੇ ਸਾਰੀਆਂ ਜਥੇਬੰਦੀਆਂ ਨੂੰ ਵਿਚਾਰ ਵਟਾਂਦਰਾ ਕੀਤਾ ਜਾਂਦਾ ਵੀ ਅਗਲਾ ਪ੍ਰੋਗਰਾਮ ਜਿਹੜਾ ਮਜ਼ਦੂਰਾਂ ਨੂੰ ਦਿੱਤਾ ਜਾਂਦਾ ਹੈ। ਧੰਨਵਾਦ।
ਕੀ ਵੱਡੀਆਂ ਚੁਣੌਤੀਆਂ ਕੀ ਨੇ ਅੱਜ ਦੇ ਯੁੱਗ ਦੇ ਵਿੱਚ, ਜੇਕਰ ਗੱਲ ਕਰੀਏ ਮਜ਼ਦੂਰ ਵਰਗ ਦੀ?
ਅੱਜ ਦੀਆਂ ਚੁਣੌਤੀਆਂ, ਸਭ ਤੋਂ ਵੱਡੀ ਬੇਰੁਜ਼ਗਾਰੀ, ਅੱਠ ਘੰਟੇ ਤੋਂ ਬਾਰਾਂ ਘੰਟੇ ਜਿਹੜੀ ਡਿਊਟੀ ਲਾਉਣੀ ਆ, ਉਹ ਕਾਰਪੋਰੇਟ ਜਿਹੜੇ ਆ, ਸਰਮਾਏਦਾਰ ਆ, ਉਹ ਮਜ਼ਦੂਰ ਨੂੰ ਲੁੱਟਣਗੇ, ਜਿੰਨੇ ਮਰਜ਼ੀ ਪੈਸੇ ਦੇਣਗੇ। ਇੰਸਪੈਕਟਰੀ ਰਾਜ ਜਿਹੜਾ ਖਤਮ ਕੀਤਾ ਜਾ ਰਿਹਾ। ਅੱਗੇ ਇੰਸਪੈਕਟਰ ਫੈਕਟਰੀਆਂ ਦੇ ਵਿੱਚ ਚੈੱਕ ਕਰਦੇ ਸੀ ਜਾ ਕੇ, ਉਹ ਇੰਸਪੈਕਟਰਾਂ ਦੀਆਂ ਪਾਵਰਾਂ ਇਹਨਾਂ ਨੇ ਬੰਦ ਕਰ ਦਿੱਤੀਆਂ। ਜਿੰਨੇ ਮਰਜ਼ੀ ਆ ਕੋਈ ਮਜ਼ਦੂਰ ਰੱਖੇ, ਜਦੋਂ ਮਰਜ਼ੀ ਕੱਢ ਦਿੱਤੇ। ਇਹ ਸਰਮਾਏਦਾਰਾਂ ਨੂੰ ਇਹ ਖੁੱਲ੍ਹ ਦੇ ਦਿੱਤੀ ਗਈ ਹੈ। ਇਸ ਕਰਕੇ ਮਜ਼ਦੂਰਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਆ, ਚਾਹੇ ਕੋਈ ਕਿਸੇ ਕਿਸਮ ਦਾ ਖੇਤ ਮਜ਼ਦੂਰ ਆ, ਚਾਹੇ ਕੋਈ ਸਾਡਾ ਨਿਰਮਾਣ ਮਜ਼ਦੂਰ ਆ, ਹਰ ਤਰ੍ਹਾਂ ਦੇ ਮਜ਼ਦੂਰ ਦਾ ਜਿਹੜਾ ਅੱਜ ਨੁਕਸਾਨ ਹੋਣਾ ਜੇ ਉਹ ਕਾਨੂੰਨ ਲਾਗੂ ਕਰ ਦਿੱਤਾ, ਨਾ ਰੱਦ ਹੋਏ।
ਅੱਜ ਕੌਮਾਂਤਰੀ ਮਜ਼ਦੂਰ ਦਿਵਸ ਦਿਹਾੜਾ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ। ਅੱਜ ਤੋਂ ਇੱਕ ਸੌ ਅਠੱਤੀ ਸਾਲ ਪਹਿਲਾਂ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਜਥੇਬੰਦ ਹੋ ਕੇ ਅੱਠ ਘੰਟੇ ਦੀ ਵਾਸਤੇ ਜਿਹੜੀ ਸੀ ਦਿਹਾੜੀ ਸੀ, ਉਹਦੀ ਲੜਾਈ ਸ਼ੁਰੂ ਕੀਤੀ ਸੀ ਔਰ ਸਰਮਾਏਦਾਰ, ਕਾਰਖਾਨੇਦਾਰ ਔਰ ਉੱਥੋਂ ਦੀ ਪੁਲਿਸ ਨੇ ਜਿਹੜਾ ਸੀ ਉੱਥੇ ਸੱਤ ਅੱਠ ਜਿਹੜੇ ਸੀਗੇ ਮਜ਼ਦੂਰ ਜਿਹੜੇ ਸੀ ਉਹ ਸ਼ਹੀਦ ਕਰਤੇ ਔਰ ਸੱਤ ਅੱਠ ਜਿਹੜੇ ਆਗੂ ਸੀਗੇ ਉਹਨਾਂ ਨੂੰ ਝੂਠੇ ਮੁਕੱਦਮੇ ਫਸਾ ਲਿਆ ਗਿਆ ਸੀ। ਉਸ ਦਿਨ ਤੋਂ ਚੱਲੀ ਹੋਈ ਲੜਾਈ ਜਿਹੜੀ ਆ, ਅੱਜ ਵੀ ਉਹ ਬਹੁਤ ਹੀ ਮਹੱਤਵਪੂਰਨ ਆ। ਇਸ ਸਮੇਂ ਦੇ ਦੌਰਾਨ ਜਿਹੜੇ ਵਿਕਸਿਤ ਦੇਸ਼ ਸੀ, ਉੱਥੇ ਮਜ਼ਦੂਰਾਂ ਨੇ ਬਹੁਤ ਪ੍ਰਾਪਤੀਆਂ ਕੀਤੀਆਂ, ਜਥੇਬੰਦੀ ਦਾ ਅਧਿਕਾਰ ਹਾਸਲ ਕੀਤਾ, ਪੈਨਸ਼ਨ ਦਾ ਅਧਿਕਾਰ ਹਾਸਲ ਕੀਤਾ ਔਰ ਜਿਹੜਾ ਦਿਹਾੜੀ ਸੀਗੀ ਉਹ ਅੱਠ ਘੰਟੇ ਜਿਹੜੀ ਪ੍ਰਾਪਤ ਕੀਤੀ। ਔਰ ਅੱਜ ਦੇ ਸਮੇਂ 'ਚ ਜਿਹੜੀਆਂ ਹਾਕਮ ਸਰਕਾਰਾਂ ਆ, ਸਾਮਰਾਜ ਆ, ਫਿਰ ਇਹਨਾਂ ਹੱਕਾਂ ਨੂੰ ਖੋਹਣ ਜਾ ਰਿਹਾ ਔਰ ਜਿਹੜਾ ਪੁੱਠਾ ਗੇੜਾ ਦੇ ਰਿਹਾ। ਹਿੰਦੁਸਤਾਨ ਦੇ ਵਿੱਚ ਵੀ ਜਿਹੜੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਸੀ, ਜਿਹੜੇ ਕਾਨੂੰਨ ਜਿਹੜੇ ਮਜ਼ਦੂਰਾਂ ਦੇ ਹੱਕ 'ਚ ਬਣੇ ਸੀ, ਲੇਬਰ ਕੋਡ, ਉਹ ਰੱਦ ਕਰ ਦਿੱਤੇ ਗਏ ਔਰ ਸਰਕਾਰ ਨੇ ਜਿਹੜੇ ਆ ਨਵੇਂ ਚਾਰ ਕੋਡ ਬਣਾਤੇ ਆ, ਉਹਨਾਂ ਨੂੰ ਰੱਦ ਕਰਾਉਣ ਲਈ ਫਿਰ ਇੱਕ ਵਾਰੀ ਹਿੰਦੁਸਤਾਨ ਦੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਇਸ ਦਿਨ ਤੇ ਇਹ ਜਿਹੜਾ ਅਹਿਦ ਕਰਨਾ ਚਾਹੀਦਾ ਕਿ ਸਰਕਾਰ ਜਿਹੜੇ ਆ, ਇਹ ਜਿਹੜੇ ਸਾਡੇ ਹੱਕ ਸੀ ਮਜ਼ਦੂਰਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਇਹ ਜਿਹੜੇ ਖੋਹ ਰਹੀ ਆ, ਉਹਨੂੰ ਫਿਰ ਜਿਹੜਾ ਬਹਾਲ ਕਰਾਉਣ ਵਾਸਤੇ ਜਦੋਜਹਿਦ ਜਿਹੜੀ ਤੇਜ਼ ਕਰਨੀ ਚਾਹੀਦੀ ਆ। ਇਸ ਦਿਨ ਦਾ ਇਹੀ ਸੰਦੇਸ਼ ਆ ਕਿ ਏਕਤਾ ਜਿਹੜੀ ਵਧਾਈ ਜਾਵੇ ਔਰ ਸਾਰੇ ਹੀ ਤਬਕਿਆਂ ਦੇ ਵਿੱਚ ਨਾਲ ਲੈ ਕੇ ਚੱਲਿਆ ਜਾਵੇ। ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਆ, ਉਹਨੂੰ ਮਤਲਬ ਸਰਕਾਰ ਜਿਹੜੀ ਆ ਉਹ ਖਤਮ ਕਰਨਾ ਚਾਹੁੰਦੀ ਆ ਔਰ ਤਿਰੰਗੇ ਨੂੰ ਹਟਾਉਣਾ ਚਾਹੁੰਦੀ ਆ। ਜਿਹੜੀ ਸਾਡੀ ਜਮਹੂਰੀਅਤ ਆ, ਉਹਨੂੰ ਬਹੁਤ ਵੱਡਾ ਖਤਰਾ ਆ। ਸਾਰੇ ਜਮਹੂਰੀ ਹੱਕ ਜਿਹੜੇ ਆ, ਉਹਨਾਂ ਵਿੱਚ ਹੀ ਮਜ਼ਦੂਰਾਂ ਦੇ ਹੱਕ ਆਉਂਦੇ ਆ। ਇਹ ਸਾਰੇ ਹੱਕਾਂ ਲਈ ਜਿਹੜੀ ਲੜਾਈ ਆ, ਸਾਨੂੰ ਅੱਜ ਇਕਮੁੱਠ ਹੋ ਕੇ ਕਰਨ ਦਾ ਸਮਾਂ ਆ।